ਮੇਰਾ ਵੀ ਇਹ ਜਿਹਾ ਝੱਗਾ ਕੱਢ ਕੇ ਦੇਣਾ, ਆਪਦੇ ਕੱਢ ਕੇ ਪਾਈ ਜਾਂਦੀ, ਮੈਨੂੰ ਵੀ ਕਿਤੇ ਕੱਢ ਕੇ ਦੇ। ਵੇਖ ਮੇਰੀ ਨੂੰਹ ਨੇ ਕਿੱਡੇ ਸੋਹਣੇ ਫੁੱਲ ਪਾਏ, ਫੁੱਲ ਮੂੰਹੋਂ ਬੋਲਦੇ ਆ।
ਹਾਂਜੀ, ਸਵਾਗਤ ਆ ਸੱਜਣੋ। ਸੋ ਪਿਛਲੇ ਵਲੌਗ 'ਚ ਆਪਾਂ ਜ਼ਿਕਰ ਕੀਤਾ ਸੀ ਕਿ ਮੰਮੀ ਜੀ ਬਹੁਤ ਸੋਹਣੇ ਸੋਹਣੇ ਸੂਟ ਕੱਢ ਲੈਂਦੇ ਨੇ, ਕੋਈ ਕਿਹੜੀ ਕਢਾਈ, ਸਿੰਧੀ ਕਢਾਈ, ਕੋਈ ਕਿਹੜੀ ਕਢਾਈ, ਮੈਨੂੰ ਤੇ ਨਾਂ ਲੈਣੇ ਵੀ ਨਹੀਂ ਆਉਂਦੇ। ਸੋ ਅੱਜ ਆਪਾਂ ਤੁਹਾਨੂੰ ਜਿਹੜੇ ਮੰਮੀ ਕਢਾਈ ਕੱਢਦੇ ਨੇ ਤੇ ਜਿਹੜੀਆਂ ਕਢਾਈਆਂ ਉਹਨਾਂ ਨੇ ਕੱਢੀਆਂ ਨੇ ਉਹ ਦਿਖਾਵਾਂਗੇ, ਤੇ ਕਿਵੇਂ ਕੱਢਦੇ ਨੇ ਉਹ ਵੀ ਸਭ ਦਿਖਾਵਾਂਗੇ। ਸੋ ਚਲੋ ਆਓ। ਟੈਂ ਟੜੈਂ ਟੜਨ, ਉਧਰ ਧਾਗੇ ਜਿਹਾ ਆਪਦੇ ਖਿਲਾਰੀ ਫਿਰਦੇ ਕਰਾਂ ਦੀ। ਲਓ ਜੀ, ਇੱਧਰ ਕਹਿੰਦੇ ਫੁੱਲ ਬੂਟੀਆਂ ਪੈ ਰਹੀਆਂ ਬੇਬੇ।
ਹਾਂ ਹਾਂ ਹਾਂ, ਆਹ ਤਾਂ ਸਿੰਧੀ ਕਢਾਈ ਆ ਜਿਹੜੀ ਆ, ਪਹਿਲੀ ਦੂਜੀ ਆ।
ਇਹ ਹਾਂਜੀ, ਤੇ ਆ
ਇਹਦਾ ਨਹੀਂ ਮੈਨੂੰ ਅਜੇ ਨਾਂ ਦਾ ਪਤਾ।
ਆਪਾਂ ਮੰਮੀ ਜੀ ਤੋਂ ਜਾਣਕਾਰੀ ਲਵਾਂਗੇ ਕਿਹੜੀ ਕਢਾਈ। ਹਾਲੇ ਬੜੀਆਂ ਕਢਾਈਆਂ ਨੇ, ਜਿਵੇਂ ਆਹ ਪਈ ਸਿੰਧੀ ਕਢਾਈ, ਕਸ਼ਮੀਰੀ ਕਢਾਈ, ਬੜੇ ਸੂਟ ਕੱਢੇ ਪਏ ਨੇ, ਸਾਰਿਆਂ ਬਾਰੇ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਜਿਹੜੇ ਆ ਐਟ ਦਾ ਟਾਈਮ, ਜਿਹੜਾ ਐਟ ਦਾ ਟਾਈਮ ਹੁੰਦਾ ਜੋ ਵੀ ਹੁੰਦਾ ਔਨ the spot ਜੋ ਵੀ ਚੀਜ਼ ਬਣ ਰਹੀ ਆ।
ਇਹ ਰੀਬਨ ਆ। ਇਹ ਰੀਬਨ ਆ ਤੇ ਇਹ ਹੈ ਵੀ ਬਹੁਤ ਸੌਖਾ।
ਅੱਛਾ, ਇਹ ਕਢਾਈ ਕਰਨੀ।
ਹਾਂ, ਇਹ ਆ ਰੀਬਨ ਆ ਤੇ ਜਿਹੜੀ ਸੂਈ ਆ ਨਾ, ਇਹ ਖੱਦਰ ਕੇਸਮੈਂਟ ਨੂੰ ਅੱਗੇ ਅਸੀਂ ਵਰਤਦੇ ਹੁੰਦੇ ਸੀਗੇ।
ਇੱਕ ਦਿਖਾਇਓ।
ਲਓ ਜੀ,
ਆ ਮੋਟੇ ਨਖਾਰੇ ਵਾਲੀ ਆਵੇ ਸੂਈ।
ਇੱਧਰ ਰੀਬਨ ਚੈੱਕ ਕਰੋ ਕਰਾਂ ਦੀ, ਰੀਬਨ ਵੀ ਮੋਟਾ, ਇਹਦੇ ਨਾਲ ਫੁੱਲ ਪਾਉਣਾ ਫਿਰ ਸੌਖਾ, ਛੇਤੀ ਪੈ ਜਾ।
ਹਾਂ, ਸੌਖਾ ਤੇ ਆ ਸੌਖੀ ਪੈ ਜਾਂਦੀ, ਨਹੀਂ ਤਾਂ ਉਵੇਂ ਮੇਰੇ ਵਾਲੀ ਉਮਰ 'ਚ ਧਾਗਾ ਹੀ ਨਹੀਂ ਪੈਂਦਾ ਸੂਈ 'ਚ ਤੇ ਸੌਖਾ।
ਹਾਂ, ਬਰੀਕ ਉਹ- ਉਹ ਧਾਗੇ ਨਾਲ ਔਖਾ ਹੋ ਜਾਂਦਾ।
ਆ ਆਪਾਂ ਛਪਾ ਲਿਆਉਣਾ ਬਸ, ਇਹਦੇ ਆ ਪੰਜ ਪਾਰਟ ਕਰ ਲੈਣੇ ਆਪਾਂ।
ਇਹ ਤੁਸੀਂ ਉਦੋਂ ਫਿਰੋਜ਼ਪੁਰੋਂ ਛਪਾ ਕੇ ਲਿਆਏ?
ਹਾਂ,
ਅੱਛਾ, ਲਓ ਜੀ, ਪਹਿਲਾਂ ਇਦਾਂ ਤੇ ਇਹ ਫੇਰ ਕਰਨਾ ਜੇ ਇਦਾਂ।
ਇੱਕ ਆ, ਦੋ ਹੋ ਗਏ,
ਅੱਛਾ, ਤੇ ਆ ਆ ਗਿਆ ਜੇ ਤੀਜਾ।
ਤੀਜਾ
ਲਓ ਜੀ, ਥਰਡ ਵਨ।
ਆ ਗਿਆ, ਚੌਥਾ ਤੇ ਆ ਗਿਆ ਪੰਜਵਾਂ।
ਇੱਥੇ ਰੱਖ, ਚਾਰ ਹੋ ਗਏ ਤੇ ਆ ਗਿਆ ਪੰਜਵਾਂ।
ਹਾਂ, ਪੰਜਵਾਂ।
ਪਰ ਜਿਹੜੀ ਚੀਜ਼ ਤਿਆਰ ਹੁੰਦੀ ਨਾ ਬਣ ਕੇ, ਓਏ ਹੋਏ। ਹੁਣ ਫੇਰ ਇਦਾਂ ਹੀ।
ਹਾਂ, ਬਸ ਹੁਣ ਆ ਸੌਖਾ ਹੀ ਆ। ਇੱਕ ਆਪਾਂ ਚੱਕ ਲੈਣਾ ਵਾ ਤੇ ਇੱਕ ਆਪਾਂ ਨੱਪ ਲੈਣਾ।
ਹਾਂਜੀ,
ਆਹ ਨੱਪ ਲੈਣਾ, ਆਹ ਚੱਕ ਲੈਣਾ।
ਬਸ ਆਈ।
ਹਾਂ
ਚੱਕ ਲਓ, ਨੱਪ ਲਓ।
ਮੈਂ ਵੀ ਮੈਂ ਵੀ ਕਰ ਸਕਦਾ ਇਹ ਤਾਂ ਕਰ, ਇੱਕ ਮਿੰਟ ਕਰਕੇ ਕਰਕੇ ਵੇਖਾਂ।
ਆ ਬਸ ਹੁਣ ਜਿਹੜੇ ਹੁਣ ਅੱਗੇ ਆਪਾਂ ਖੜ ਜਾ, ਆ ਜਿਹੜੇ ਆਪਾਂ ਨੱਪੇ ਸੀ ਉਹ ਚੱਕ ਲੈਣੇ ਆ ਤੇ ਜਿਹੜੇ ਚੱਕੇ ਸੀ ਉਹ ਨੱਪ ਦੇਣੇ ਬਸ।
ਅੱਛਾ, ਚੱਕੀ ਰੱਖਣਾ ਤੇ ਨੱਪੀ ਰੱਖਣਾ ਕੰਮ ਨੂੰ।
ਆਏ ਆਈ ਆ ਬਸ, ਸਾਰੇ ਆਈ ਆਈ ਜਾਣੇ ਤੇ ਛੇਤੀ ਬਣ ਜਾਂਦਾ।
ਚੱਕ ਲੋ, ਰੱਖ ਲੋ,
ਫੁੱਲ ਵੇਖ ਬਣਿਆ ਕਿੰਨਾ ਸੋਹਣਾ ਲੱਗਦਾ, ਪਤਾ ਹੀ ਨਹੀਂ ਲੱਗਦਾ ਦੂਰੋਂ ਰੀਬਨ ਦੀ ਕਢਾਈ ਆ ਕਿ ਫੁੱਲਾਂ ਵਾਲੀ।
ਹਨਾ। ਉਹੀ ਮੈਂ ਜਦੋਂ ਪਹਿਲੀ ਵਾਰੀ ਵੇਖਿਆ, ਮੈਂ ਇਹ ਮੋਟੀ ਜੀ ਕਢਾਈ ਕਾਹਦੀ ਆ, ਪਰ ਯਾਰ ਚੀਜ਼ ਬੜੀ ਸੋਹਣੀ ਲੱਗ ਰਹੀ ਆ।
ਹਾਂ, ਧਾਗੇ ਨਾਲ ਕਢਾਈ ਕੀਤੀ। ਹੂੰ, ਹਰ ਇੱਕ ਕੋਈ ਕੱਢ ਸਕਦਾ, ਜਿਹਨੂੰ ਨਹੀਂ ਵੀ ਆਉਂਦਾ ਉਹ ਵੀ ਕੱਢ ਸਕਦਾ।
ਆ ਘਰੇ ਜੇ ਜੇ ਕਿਸੇ ਦਾ ਟਾਈਮ ਪਾਸ ਨਹੀਂ ਹੁੰਦਾ ਅਗਲਾ ਏਦਾਂ ਸ।
ਹੁੰਦਾ ਹਾਂ, ਨਾਲੇ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਇਹ ਨਾ ਨਹੀਂ ਆਉਂਦਾ, ਇੱਕ ਦਿਨ 'ਚ ਹੀ ਬੰਦਾ ਜੇ ਲੱਗਾ ਰਵੇ ਕੱਢ ਸਕਦਾ। ਆਪਾਂ ਤਾਂ ਚੱਲ ਐ ਵਿੱਚੋਂ ਉੱਠਣਾ ਪੈਂਦਾ ਕੰਮ ਕੁਮ ਕਰਨ ਨੂੰ।
ਲਓ ਜੀ, ਆ ਫੁੱਲ ਤੁਹਾਡੇ ਸਾਹਮਣੇ ਤਿਆਰ ਹੋ ਰਿਹਾ ਜੀ।
ਇਹ ਰੰਗ ਆਪੇ ਉਹ ਵੀ ਠਾ ਦਿੰਦੇ ਦੁਕਾਨ ਵਾਲੇ ਤੇ ਆਪ ਵੀ ਆਪਾਂ ਨੂੰ ਜਿਹੜੇ ਜਿਹੜੇ ਸੂਟਾਂ ਦੇ ਰੰਗ ਉੱਠਦੇ ਆ ਤੇ ਉਹ ਆਪਾਂ ਛਪਾ ਸਕਦੇ।
ਆ ਰੈੱਡ ਰੈੱਡ ਮੈਂ ਆ, ਆ ਬੇਬੇ ਆ ਤੇ ਆ ਮੰਮੀ ਨਾਲ ਮੈਚਿੰਗ ਕੀਤਾ ਹੈਗਾ।
ਓਕੇ।
ਨੇ ਕਿੱਡਾ ਸੋਹਣਾ ਫੁੱਲ ਬਣ ਗਿਆ, ਵੇਖੋ ਸੱਜਣੋ।
ਹੂੰ।
ਦਿਖਾਈ
ਲਓ ਜੀ, ਵੇਖਦੇ ਹਾਂ ਅੱਜ ਤੁਹਾਨੂੰ ਸਾਰੀਆਂ ਕਢਾਈਆਂ ਹੀ ਦਿਖਾਉਣੀਆਂ ਵਾ।
ਨੇੜਿਓਂ ਚੰਗੀ ਤਰ੍ਹਾਂ ਦਿਖਾ ਦੀ ਕਢਾਈ, ਵਾਹ ਜੀ ਵਾਹ।
ਬਹੁਤ ਹੀ ਸੁੰਦਰ, ਬਹੁਤ ਹੀ ਸ਼ਾਨਦਾਰ ਕਢਾਈ।
ਇਹ ਆਏ ਜਦੋਂ ਆ ਪੂਰਾ ਨਿਕਲ ਗਿਆ ਤੇ ਆਪਾਂ ਵੀ ਵੈਸੇ ਤਾਂ ਕਢਾਈ ਵੀ ਆ ਕਰ ਸਕਦੇ, ਇਹ ਤੇ ਆਪਾਂ ਪੇਂਟ ਐ ਕਰ ਦੇਣਾ, ਉਹ ਪੂਰਾ ਰੈਡੀਮੇਡ ਲੱਗੂਗਾ।
ਹੂੰ।
ਅੱਛਾ, ਤੁਸੀਂ ਪੇਂਟ ਕਰੋਗੇ ਇਹ ਤੇ।
ਹੂੰ
ਮੰਮੀ ਤੁਹਾਨੂੰ ਦੱਸਦੀ, ਮੰਮੀ ਪੇਂਟ ਵੀ ਕਰ ਲੈਂਦੇ ਸੀ। ਇਹ ਇਹ ਤੇ ਤਾਂ ਪ੍ਰੋਪਰ ਤਿਆਰ ਕਰਾਂਗੇ ਯਾਰ।
ਹੂੰ ਬਸ ਆ ਜਦੋਂ ਪੂਰਾ ਹੋ ਗਿਆ ਤੇ ਆਪਾਂ ਪੇਂਟ।
ਮੰਮਾ ਪੇਂਟ ਕਦੋਂ ਕਰੋਗੇ ਕਿ ਜਦ? ਹਾਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਲਓ ਵੀ ਹੁਣ ਆਪਾਂ ਬੇਬੇ ਤੋਂ ਪੁੱਛਾਂਗੇ, ਬੇਬੇ ਨੇ ਹੁਣ ਤੱਕ ਕਿੰਨੇ ਕੁ ਸੂਟ, ਕਿੰਨੀਆਂ ਕੁ ਕਢਾਈਆਂ ਕੱਢਤੀਆਂ, ਕਿਹੜੀ ਕਿਹੜੀ ਕਢਾਈ ਬੇਬੇ ਨੂੰ ਆਉਂਦੀ ਆ ਤੇ ਕਿੰਨੇ ਸੂਟ ਕੱਢਤੇ ਆ।
ਨਾ ਕੋਈ ਸੂਟ ਕੱਢਿਆ ਤੇ ਨਾ ਕੱਢ ਕੇ ਪਾਇਆ ਤੇ ਨਾ ਬੁਟੀਕ ਤੋਂ ਬਣਵਾਇਆ।
ਹਾਂ ਹਾਂ ਬੇਬੇ ਇਹ ਗੱਲ ਝੂਠੀ ਆ, ਬੁਟੀਕ ਤੋਂ ਤਾਂ ਹਲੇ ਤਾਜ਼ੇ ਤਾਜ਼ੇ ਬਣਵਾਏ ਆ।
ਨਹੀਂ, ਉਹ ਤਾਂ ਵੱਖਰੇ ਹੁਣ ਦੇ ਮੌਸਮ 'ਚ ਬਣਾਏ ਆ ਨਾ, ਪਹਿਲਾਂ ਨਹੀਂ ਨਾ ਬਣਾਏ।
ਲੈ ਲੈ, ਨਹੀਂ ਬੇਬੇ ਤੂੰ ਨਹੀਂ ਕਦੇ ਇਦਾਂ ਦੀ ਕੋਈ,
ਪਹਿਲਾਂ ਮੈਂ ਦੂਜੀ ਕਢਾਈ ਜ਼ਰੂਰ ਕਰ ਲੈਂਦੀ ਸੀ, ਜਿਹੜੀਆਂ ਪਹਿਲਾਂ ਕਢਾਈਆਂ ਕਰਦੇ ਹੁੰਦੇ, ਚਾਦਰਾਂ ਵਿਛਾਈਆਂ ਸਰਾਣੇ ਕੱਢਦੇ ਸੀ, ਉਹ ਮੈਂ ਕੱਢ ਲੈਂਦੀ ਆ।
ਜਿਵੇਂ ਚਾ ਚਾਦਰਾਂ ਤੇ ਕਈਆਂ ਤੇ, ਹਾਂ ਜਿਵੇਂ
ਹਾਂ, ਮੋਰ ਕੁੱਕੜ ਪਾਏ ਆ, ਉਹ ਵੀ ਮੈਂ ਕੱਢ ਲੈਂਦੀ ਆ।
ਮਮਾ, ਪਰ ਜਿਹੜੀਆਂ ਚਾ ਚਾਦਰਾਂ ਤੇ ਕਢਾਈਆਂ, ਸਰਾਣਿਆਂ ਦੇ ਕਵਰਾਂ ਤੇ ਕਢਾਈਆਂ, ਉਹ ਉਹ ਬੜੀਆਂ ਸੋਹਣੀਆਂ ਬੇਬੇ ਲਾ।
ਉਹ ਪਹਿਲਾਂ ਦੀਆਂ ਕਢਾਈਆਂ, ਹੁਣ ਚੱਲ ਪਿਆ ਰਿਬਨ ਕਢਾਈ ਚੱਲ ਪਈ ਆ, ਸਿੰਧੀ ਕਢਾਈ ਚੱਲ ਪਈ ਆ ਤੇ
ਨਹੀਂ, ਸਿੰਧੀ ਇਹਨਾਂ ਦੀ ਆ।
ਇਹ ਇਹ ਤਾਂ ਪਹਿਲਾਂ ਵੀ ਹੋ ਗਿਆ, ਡਿਬੇਟ ਹੋਣੀ ਚਾਹੀਦੀ ਆਪ ਚ।
ਹਾਂ,
ਹਾਂ, ਫੇਰ ਸਿੰਧੀ ਕਢਾਈ ਚੱਲ ਰਹੀ ਆ, ਹੁਣ ਰਿਬਨ ਕਢਾਈ ਚੱਲ ਰਹੀ ਆ, ਹੁਣ ਖਾਨੀ ਕੀ ਉਹ ਖਾਨੀ ਕੀ ਨਾਂ ਲੈਂਦੇ ਆ, ਕੋਈ ਸਮਝ ਹੀ ਨਹੀਂ ਲੱਗਦੀ ਕਿਹੜੀ ਕਢਾਈ ਸੀ।
ਨਹੀਂ, ਸਿੰਧੀ ਕਢਾਈ ਕਦੋਂ ਦੀ ਚੱਲ ਰਹੀ ਆ?
ਆ ਉਹ ਕਸ਼ਮੀਰੀ, ਹੁਣ ਕਸ਼ਮੀਰ ਚੋਂ ਆਈ ਆ ਤੇ ਉਹ ਕਢਾਈ ਚੱਲ ਰਹੀ ਆ।
ਕਸ਼ਮੀਰੀ।
ਇੱਕ ਪੱਥਰ ਵੀ ਆ
ਇਹ ਪੱਥਰ ਟਾਂਕਾ ਵੀ ਹੈ, ਦੂਜਾ ਟਾਂਕਾ ਵੀ ਹੈ।
ਕੱਚੀ।
ਸੋ ਕੁੱਲ ਮਿਲਾ ਕੇ ਬੇਬੇ ਜੀ ਕਹਿਣਾ ਚਾਹੁੰਦੇ ਨੇ, ਬੇਬੇ ਨੇ ਗੱਲ ਨੂੰ ਕਵਰ ਕਰ ਲਿਆ ਕਿ ਮੈਨੂੰ ਕੋਈ ਕਢਾਈ ਨਹੀਂ ਆਉਂਦੀ, ਪਰ ਇਹ ਇਹ ਵੀ
ਇਹ ਹੁਣ ਵਾਲੀਆਂ ਇਹਨਾਂ ਕਢਾਈਆਂ ਆਉਂਦੀਆਂ, ਪਹਿਲੀਆਂ ਆ ਜਾਂਦੀਆਂ ਸੀ, ਪਹਿਲੀਆਂ ਤਾਂ।
ਹਾਂ, ਪਰ ਆ ਪਹਿਲੀਆਂ ਸਾਰੀਆਂ ਆਉਂਦੀਆਂ, ਪਰ ਇਹ ਵੀ ਨਾ ਹੱਥਾਂ ਦੀ ਸਫਾਈ ਬੜੀ ਚਾਹੀਦੀ ਇਹ ਚੀਜ਼ ਵਾਸਤੇ। ਇੱਕ ਮਾਮਾ ਕਸ਼ਮੀਰੀ ਕਢਾਈ ਵੀ ਦਿਖਾਵਾਂਗੇ ਆਪਾਂ।
ਹਾਂ,
ਆ ਸਿੰਧੀ ਕਢਾਈ ਆ, ਆ ਜਿਵੇਂ ਬਰੀਕ ਧਾਗੇ ਨਾਲ, ਇਹ ਤੁਹਾਨੂੰ ਅੱਗੇ ਦੱਸਦੇ ਆ। ਅੱਜ ਸਾਰੀ ਜਾਣਕਾਰੀ ਦੇਵਾਂਗੇ ਤੁਹਾਨੂੰ ਤੇ ਕਿਹੜੀ ਕਿਹੜੀ ਕਢਾਈ ਮੰਮੀ ਨੂੰ ਆਉਂਦੀ ਇਹ ਵੀ ਦੱਸਾਂਗੇ ਆਪਾਂ ਤੁਹਾਨੂੰ।
ਰੁਮਾਲ ਅੱਗੇ ਤਾਂ ਹੱਥੀਂ ਬਣਾਉਂਦੇ ਹੁੰਦੇ ਸੀ ਸਾਰੇ, ਪੜਨ ਵਾਲੇ ਵਿਆਹ ਵਾਲੇ ਰੁਮਾਲ, ਉਹ ਮੈਂ ਤੁਹਾਨੂੰ ਵਿਖਾਉਂਗੀ ਸਾਰੇ ਮੇਰੇ।
ਹਾਂ,
ਨਾਲੇ ਤਾਂ ਕਢਾਈ ਵੱਖਰੀ ਵੱਖਰੀ ਕਢਾਈ ਕੀਤੀ, ਨਾਲੇ ਸਾਰਿਆਂ ਦੇ ਕਰੋਸ਼ੀ ਨਾਲ ਬੀਡਿੰਗ ਕੀਤੀ, ਅਲੱਗ ਅਲੱਗ ਡਿਜ਼ਾਈਨ ਰੀਲਾਂ ਨਾਲ।
ਕਰੋਸ਼ੀਆ ਸੱਚ ਬੜਾ ਵਧੀਆ ਕਰ ਲੈਂਦੇ ਮੰਮੀ ਹੋਣੀ।
ਹਾਂ, ਤੇ ਉਹ ਸਾਰਾ।
ਬੇਬੇ ਤੈਨੂੰ ਆਉਂਦਾ ਕਰੋਸ਼ੀਆ ਨਾ?
ਖਰੋਸ਼ੀਆ ਨੀ ਮੈਨੂੰ ਭਰਾਵਾ ਆਉਂਦਾ, ਖਰੋਸ਼ੀਆ ਉਹ ਵੇਖਿਆ ਖਰੋਸ਼ੀਆ ਹੁੰਦਾ ਤੇ ਪਰ ਕੀਤਾ ਨੀ, ਕਰਕੇ ਨੀ ਵੇਖਿਆ। ਕੋਸ਼ਿਸ਼ ਬਹੁਤ ਕਰ, ਹਾਂ,
ਬੇਬੇ ਨੂੰ ਕਢਾਈ ਨਹੀਂ ਆਉਂਦੀ, ਹੱਥ ਦੀ ਸਫਾਈ ਆਉਂਦੀ ਬਸ।
ਹਾਂ ਬਸ।
ਬਥੇਰੀ ਕਢਾਈ ਆਉਂਦੀ, ਕੱਢ ਲੈਂਦੇ ਸੀ। ਹੁਣ ਵਾਲੀਆਂ ਕਢਾਈਆਂ ਹੈ ਨੀ ਨਾ, ਅੱਗੇ ਕਢਾਈਆਂ ਹੋਰ ਸੀਗੀਆਂ।
ਅੱਛਾ।
ਅੱਗੇ ਕਿਹੜੀਆਂ ਅੱਗੇ ਕਿਹੜੀਆਂ ਕਢਾਈਆਂ ਸੀ?
ਅੱਗੇ ਵਧੀਆ ਸੀ।
ਆਹ ਜਿਹੜੀ ਚਾਦਰ ਵਿਛਾਈ ਆ, ਕਢਾਈਆਂ ਪਹਿਲੀਆਂ ਹੀ ਆ।
ਚਲ ਆਓ ਜੀ, ਤੁਹਾਨੂੰ ਚਾਦਰ ਦਿਖਾ ਕੇ ਲਿਆਉਣੇ।
ਲੈ ਕੇ ਆਓ।
ਲਓ ਵੀ ਸੱਜਣੋ, ਜਿਹੜੀ ਕਢਾਈ ਦੀ ਹੁਣੇ ਬੇਬੇ ਹੋਣੀ ਗੱਲ ਕਰਦੇ ਸੀ ਪਹਿਲਾਂ, ਸਾਨੂੰ ਤੇ ਆਹ ਜਿਹੜੀਆਂ ਕਢਾਈਆਂ ਆਉਂਦੀਆਂ, ਉਹ ਆਹ ਜਿਹੜੀ ਕਢਾਈ ਆ, ਆਹ ਜਿਹੜੀ ਕਢਾਈ ਆ, ਆਹ ਜਿਹੜੀ ਚਾਦਰ ਆ, ਇਹ ਸਾਰੀ ਕੱਢੀ ਹੋਈ ਆ ਨਾਨੀ ਨੇ, ਆਹ ਜਿਹੜੀ। ਸੋ ਆ ਬੇਬੇ ਦੀ ਕਾਰਾਗਰੀ ਚੈੱਕ ਕਰੋ, ਕੁੱਕੜ ਬਣਾਏ ਹੋਏ। ਸੋ ਆ ਹੁਣੇ ਆਪਾਂ ਗੱਲ ਕਰੀ ਜਾਂਦੇ ਸੀ ਚਾਦਰਾਂ ਦੇ। ਸੋ ਆ ਆ ਜਿਹੜਾ ਸਾਰਾ ਕੱਢਿਆ ਹੋਇਆ ਸਰਾਣਾ, ਇਹ ਬੇਬੇ ਨੇ ਕੱਢਿਆ, ਕੁੱਕੜ ਕਾਕੜ ਚੰਗੇ ਵਾਏ ਹੋਏ ਤੇ। ਸੋ ਆ ਜਿਹੜੀ ਕਾਰਾਗਰੀ, ਇਹ ਨਾਨੀ ਦੀ ਚਾਦਰ ਹੈ, ਨਾਨੀ ਨੇ ਕੱਢਿਆ ਸੀ ਸਾਰਾ। ਕਿੱਡੀਆਂ ਸੋਹਣੀਆਂ ਕਢਾਈਆਂ ਹਨਾ ਯਾਰ। ਅੱਜ ਕੱਲ ਤੇ ਮਸ਼ੀਨਾਂ ਆ ਗਈਆਂ, ਅੱਗੇ ਹੱਥੀਂ ਲੋਕੀ ਕੰਮ ਕਰਦੇ ਹੁੰਦੇ ਸਾਰਾ ਕੁਝ। ਲਓ ਵੀ ਸੱਜਣੋ, ਹੁਣ ਬੇਬੇ ਤੋਂ ਜਾਣਕਾਰੀ ਲਵਾਂਗੇ ਜਿਹੜਾ ਬੇਬੇ ਨੇ ਸਰਾਣਾ ਕੱਢਿਆ ਆ, ਇਹਨੂੰ ਕਿੰਨਾ ਟਾਈਮ ਲੱਗਾ ਸੀ, ਕਿ ਕਿਹੜੀ ਕਢਾਈ ਕਢੂਈ ਆ, ਸਾਰਾ ਕੁਝ। ਬੇਬੇ ਜੀ, ਤੁਸੀਂ ਆਪ ਹੀ ਦੱਸੋ।
ਇਹ ਨਾ ਕਢਾਈ ਤਾਂ ਥੋੜਾ ਚਿਰ ਹੀ ਲੱਗਦਾ, ਇਹ ਸੌਖੀ ਕਢਾਈ ਆ।
ਕਿੰਨਾ ਟਾਈਮ? ਥੋੜਾ ਟਾਈਮ ਲੱਗਾ?
ਹਾਂ, ਥੋੜਾ ਟਾਈਮ ਹੀ ਲੱਗਾ।
ਇਹ ਕੁੱਕੜ ਜੀ ਕਿਵੇਂ ਬਣਾਏ ਤੂੰ?
ਇਹ ਕੁੱਕੜ ਐਂ ਬਣਾ ਲਏ, ਸੂਈ ਦੇ ਨਾਲ ਕਹਿਰਾ ਧਾਗਾ ਪਾ ਲੈਂਦੇ ਸੀ। ਅੱਗੇ ਕੇਸਮੈਂਟ ਵੀ ਸੀ, ਉਹਦੇ ਨਾਲ ਉਹ ਧਾਗੇ ਨਹੀਂ ਸੀ ਗਿਣਨੇ ਪੈਂਦੇ।
ਹਾਂ,
ਇਹ ਜਿਹੜਾ ਲੀੜਾ ਸੀ, ਇਹਦੇ ਧਾਗੇ ਗਿਣ ਕੇ ਚੱਕਣੇ ਪੈਂਦੇ ਸੀ।
ਅੱਛਾ, ਗਿਣ ਕੇ ਹੈ।
ਗਿਣ ਕੇ ਧਾਗੇ ਫੇਰ ਚੱਕਦੇ ਤੇ ਫੇਰ ਹੀ ਇਹ ਬਣਦਾ ਸੀ। ਹਾਂ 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 ਹਾਂ।
ਬੜਾ ਉਹ ਮੈਨੇਜਾ ਕਰਕੇ ਬਣਾਇਆ ਆ।
ਝੋਲੇ ਬਣਾ, ਇੱਕ ਪਾਸਾ ਆਹ ਝੋਲੇ ਦਾ ਸੀ, ਇੱਕ ਆਹ ਪਾਸਾ ਸੀ।
ਹਾਂ, ਅੱਛਾ, ਝੋਲੇ ਬਣਾਏ ਸੀ।
ਇਹ ਝੋਲੇ ਬਣਾਏ ਸੀ ਵੀ ਅੱਗੇ ਕੁ- ਬੁੜੀਆਂ ਕੁ- ਕੁੜੀਆਂ ਆਹ ਦੋਵੇਂ ਪਾਸੇ ਝੋਲਿਆਂ ਦੇ, ਇਹ ਵੀ ਝੋਲਾ ਸੀ।
ਹਾਂ ਹਾਂ, ਝੋਲੇ ਸਮਝ ਗਏ। ਹਾਂ, ਅੱਛਾ, ਆਹ ਵੀ ਝੋਲਾ ਹੀ ਸੀ।
ਫਿਰ ਮੈਂ ਕਿਹਾ ਕੀ ਕੀਤਾ ਵੀ ਝੋਲੇ ਤਾਂ ਹੁਣ ਕੋਈ ਲਿਜਾਂਦਾ ਨਹੀਂ, ਹੁਣ ਤਾਂ ਬੈਗ ਚੱਲੇ ਆ, ਤੇ ਮੈਂ ਲੈ ਕੇ ਮਸ਼ੀਨ ਦੇ ਸਿਉਣ ਪਾ ਕੇ ਸਿਰਹਾਣੇ ਬਣਾ ਤੇ ਕਵਰ ਬਣਾਤੇ ਆ।
ਹਾਂ ਹਾਂ, ਓਏ ਹੋਏ, ਵਾਹ ਜੀ ਵਾਹ। ਇੱਧਰ ਵੇਖੋ ਕਿੱਡੀ ਸੋਹਣੀ ਚੀਜ਼ ਤਿਆਰ ਹੋਈ ਆ।
ਆਹ ਮੈਂ ਬਹੁਤ ਸੋਹਣੇ ਬਣਾਏ।
ਝੋਲੇ ਝੋਲਾ ਇੱਕ ਪਾਸਾ ਤੇ ਤਾਂ ਹੀ ਮੈਂ ਕਹਾਂ ਅੱਡ ਅੱਡ ਕਾਹਤੋਂ ਆ।
ਹਾਂ,
ਊਂ ਜੇ ਝੋਲੇ ਹੋਣ ਤੇ ਕਿੱਡੇ ਸੋਹਣੇ ਲੱਗਣ, ਹੁਣ ਕਿੰਨਾ ਰਿਵਾਜ ਆ ਕਿੰਨਾ ਪਰ।
ਤੇ ਉਹ ਵੀ ਇੱਕ ਮੇਰੇ ਕੋਲ ਵੀ ਹੈਗਾ ਸਿਰਹਾਣਾ ਕੱਢਿਆ ਹੋਇਆ, ਉੱਤੇ ਕਵਰ ਚੜਾਇਆ, ਅੰਦਰ ਪਿਆ, ਉਹ ਵੀ ਕੱਢਿਆ ਹੀ ਆ।
ਵਾਹ ਜੀ ਵਾਹ, ਇੱਧਰ ਆਪਦੇ ਆਪਣੇ ਬੰਦੇ ਲੱਗੇ ਪਏ ਨੇ।
ਇਹ ਪਹਿਲਾਂ ਆਹ ਗਿਣ ਗਿਣ ਕੇ ਤੋਪੇ ਪੈ- ਚੱਕਣੇ ਪੈਂਦੇ ਸੀ।
ਇਹ ਬਾਕੀ ਯਾਰ ਹੱਥਾਂ ਦੀ ਸਫਾਈ ਆ, ਬਾਕੀ ਕੋਈ ਵੀ ਕੰਮ ਜਿੰਨਾ ਟਾਈਮ ਦਓਗੇ ਹਨਾ
ਇਹ ਸਫਾਈ ਨਹੀਂ ਹੁੰਦਾ।
ਹਾਂ, ਕੋਈ ਵੀ ਕੰਮ ਆ, ਮਨ ਮਾਰ ਕੇ ਬਹਿਣਾ ਪੈਂਦਾ।
ਮੰਮਾ ਤੁਸੀਂ। ਹਾਂ,
ਕੋਈ ਵੀ ਕੰਮ ਔਖਾ ਨਹੀਂ ਹੁੰਦਾ ਜੇ ਆਪਾਂ ਕਰੀਏ।
ਮੈਂ ਲ- ਜਿਹੜਾ ਕੰਮ ਪਹਿਲਾਂ ਕਰ ਲੈਣਾ ਸਾਰਾ, ਵਿਹਲੀ ਜਦੋਂ ਹੋਣਾ ਉਦੋਂ ਕੱਢਣ ਬਹਿ ਜਾਣਾ।
ਹੂੰ।
ਬਹੁਤ ਮਿਹਨਤ ਕਰਦੇ ਨੇ ਯਾਰ।
ਮੈਂ ਤਾਂ
ਆਪਾਂ ਕਹਿ ਦਿੰਨੇ ਨੇ ਕਿ ਆਏ ਆਏ ਆ, ਪਰ ਮੰਮੀ ਹੋਣੀ ਵਿਚਾਰੇ ਮਿਹਨਤ ਬਹੁਤ ਕਰਦੇ, ਬੜੀ ਮਿਹਨਤ ਕੀਤੀ, ਬੜਾ ਸਟਰਗਲ ਕੀਤਾ।
ਹਾਂ, ਮੈਂ ਬ- ਇਹ ਚਾਰ ਪੰਜ ਝੋਲੇ ਬਣਾਏ ਸੀ। ਇੱਕ ਆਵੇ ਮੇਰੇ ਉੱਤੇ ਲਾਲ ਕਵਰ ਚੜਾਇਆ, ਇੱਕ ਅੰਦਰ ਉੱਤੇ ਪਿਆ।
ਮੰਮਾ, ਇਹਦੇ ਬਾਰੇ ਵੀ ਜਾਣਕਾਰੀ ਦਿਓ।
ਇਹ ਛਿੰਦੀ ਆ। ਇਹ ਜਦੋਂ ਤੁਸੀਂ ਗਏ ਸੀਗੇ ਫਿਰ ਮੇਰਾ ਟਾਈਮ ਨਹੀਂ ਸੀ ਪਾਸ ਹੁੰਦਾ, ਤੇ ਤੇ ਮੈਂ ਆਪੇ ਛਾਪ ਕੇ ਤੇ ਐਂ ਕੱਢ ਲਈ।
ਜਦੋਂ ਇਹ ਪਿਛਲੇ ਵਲੌਗ 'ਚ ਦੱਸੇ, ਮੈਂ ਬੇਬੇ ਭੂਆ ਕੋਲੇ ਚਲੇ ਗਏ, ਮੈਂ ਚੰਡੀਗੜ੍ਹ 'ਚ। ਲਓ ਜੀ, ਆ ਸਿੰਧੀ ਕਢਾਈ ਕੱਢੀ ਸੀ ਮੰਮ।
ਤੇ ਇੱਕ ਹੋਰ ਕੱਢਿਆ ਸ਼ਾਲ ਵੀ, ਸ਼ਾਲ ਹਜੇ ਰਹਿੰਦਾ ਅੱਧਾ।
ਅੱਛਾ, ਆ ਰੰਗ ਬੜਾ ਸੋਹਣਾ ਸ਼ਾਲ ਦਾ।
ਤੇ
ਕਿਆ ਅੱਛਾ, ਉਵੇਂ ਉਵੇਂ ਉਹ ਛਾਪਾ ਲਾਇਆ, ਛਾਪੇ ਤੇ ਕੱਢਿਆ।
ਹਾਂ, ਬਸ ਆਹ ਹੁਣ
ਲਓ ਜੀ,
ਇਹ ਛਾਪ ਦਿੰਦੇ ਆ ਨਾ ਛਾਪਣ ਵਾਲੇ, ਫਿਰ ਛਾਪੇ ਤੇ ਕੱਢਣਾ ਸੌਖਾ ਹੋ ਜਾਂਦਾ, ਗਾਂਹ ਪਿਛਾਂਹ ਨੀ ਤੋਪਾ ਹੁੰਦਾ।
ਸਾਈਡਾਂ ਵਾਲਾ ਰਹਿ ਗਿਆ ਤੇ ਵਿੱਚੋਂ ਵਧੀਆ।
ਬਾਕੀ ਸੱਜਣ ਇੱਕ ਗੱਲ ਆ, ਜਿੰਨਾ ਜਿੰਨਾਂ ਨੂੰ ਵੀ ਉਹ ਆਉਂਦੀ ਆ ਕਢਾਈ ਆਉਂਦੀ ਆ, ਕਮੈਂਟਾਂ 'ਚ ਜ਼ਰੂਰ ਦੱਸੋ ਤੁਹਾਨੂੰ ਕਿਹੜੀ ਕਢਾਈ ਆਉਂਦੀ ਆ, ਤੁਸੀਂ ਕਿਹੜੀ ਕਢਾਈ ਕੱਢੀ ਹੋ ਜਾਂ ਕੱਢ ਰਹੇ ਹੋ। ਮੰਮੀ, ਤੁਹਾਨੂੰ ਕਿਹੜੀ ਕਿਹੜੀ ਕਢਾਈ ਆਉਂਦੀ ਆ?
ਮੈਨੂੰ ਆਉਂਦੀ ਹੈ ਗੰਢ ਟਾਂਕਾ, ਪੱਥਰ ਟਾਂਕਾ, ਕੱਚੀ ਛਿੰਦੀ, ਪੱਕੀ ਛਿੰਦੀ ਤੇ ਕਸ਼ਮੀਰੀ ਕਢਾਈ।
ਹਾਂਜੀ ਹਾਂਜੀ, ਹਾਂ ਹਾਂਜੀ, ਹਾਂ।
ਹਾਂ, ਬਸ ਸਾਰੀਆਂ ਹੀ ਆਉਂਦੀਆਂ, ਪੋਲਾ ਟਾਂਕਾ।
ਤੇ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਹੜੀਆਂ ਕਿਹੜੀਆਂ ਕਢਾਈਆਂ ਆਉਂਦੀਆਂ, ਤੇ ਜੇ ਤੁਸੀਂ ਲਾਸਟ ਟਾਈਮ ਕਢਾਈ ਕੋਈ ਕੱਢੀ ਸੀ ਤੇ ਕਦੋਂ ਕੱਢੀ ਸੀ। ਸੋ ਯਾਰ
ਨਾਲੇ ਆਏ ਆ ਨਾ, ਆਪਾਂ ਆਪ ਕਢਾਈ ਕੱਢੀਏ, ਆਪਾਂ ਨੂੰ ਵੱਖਰਾ ਜਿਹਾ ਚਾਅ ਹੁੰਦਾ ਵੀ ਆਹ ਸੂਟ ਆਪਾਂ ਆਪ ਕੱਢ ਕੇ ਪਾਏ।
ਹਾਂ ਕੀ, ਪਰ ਇੱਕ ਗੱਲ ਹੈਗੀ, ਜਦੋਂ ਮੰਮੀ ਇਦਾਂ ਦੇ ਕੋਈ ਸੂਟ ਪਾਉਂਦੇ ਨੇ ਤੇ ਪੁੱਛਦੇ ਨੇ ਕਿ ਆਹ ਕਿੱਥੋਂ ਕਢਾਈ ਹੈ ਨਾ ਮੰਮਾ, ਮੈਂ ਬੜੀ ਵਾਰੀ ਨੋਟ ਕੀਤਾ।
ਹਾਂ, ਸਹੀ ਗੱਲ।
ਬਾਕੀ ਮਿਹਨਤ ਆ, ਮਿਹਨਤ ਦੇ ਨਾਲ ਸਭ ਕੁਝ ਆ। ਹੁਣ ਮੇਰਾ ਦਿਲ ਕਰਦਾ ਕਿ ਯਾਰ ਇੰਨਾ ਵਿਚਾਰਿਆਂ ਨੇ ਇੰਨਾ ਹਾਰਡ ਵਰਕ ਕਰਦੇ ਨੇ, ਕੋਈ ਵਧੀਆ ਜਿਹਾ ਨਾਮ ਦਿੱਤਾ ਜਾਵੇ।
ਕਿਉਂਕਿ ਨਾ ਹੁਣ
ਕਿਉਂ ਇਹ ਵੀ ਗੱਲ ਮੰਨਦੇ ਹੋ ਨਾ? ਪਰ ਸੂਟ ਜਾਇਜ਼ ਨੇ ਜਿਹੜੇ ਇਹ ਮੰਗੇ, ਪਰ ਐਰ ਕੀ ਯਾਰ ਕੋਈ ਵੱਖਰਾ ਜਿਹਾ ਕਿਹੜਾ ਨਾਮ ਚਾਹੀਦਾ ਤੁਹਾਨੂੰ ਦੱਸੋ?
ਜਿਹੜਾ ਜਿਹੜਾ ਮਰਜ਼ੀ ਦੇ ਦਿਓ ਆਪਾਂ ਨੂੰ।
ਐ ਕਿਹੜਾ ਨਾਮ? ਅੱਜ ਦਿਆਲ ਹੋਇਆ ਤੇ ਦੱਸੋ ਤੁਸੀਂ ਕਿਹੜਾ
ਜਿਹੜਾ ਉਦਣ ਕੇਲੇ ਵਾਲਾ ਇੰਨੇ ਦਿੱਤੇ ਸੀਗੇ, ਉਹ ਨਾ ਦੇ ਦਿਓ ਕਿਤੇ ਦੁਬਾਰੇ।
ਕੇਲੇ ਇਹਨਾਂ ਨੂੰ ਖਵਾਓ ਤੁਸੀਂ। ਸੋ ਕੋਈ ਵਧੀਆ ਜਿਹਾ ਨਾਮ ਦੇਵਾਂਗੇ ਫਿਰ ਵੀ।
ਕੇਲੇ ਤਾਂ ਹੂੰ ਇੱਕ ਤਾਂ ਉਹ ਟੋਕਰੀ।
ਕਿਹੜੀ ਟੋਕਰੀ?
ਇੱਕ ਸਟੈਂਡ ਲਿਆ ਜੋ ਕੱਪੜੇ ਪਾਉਣ ਵਾਲਾ।
ਹਾਂ,
ਅੱਛਾ ਬੇਬੇ, ਤੁਹਾਨੂੰ ਚਾਹੀਦਾ ਸਟੈਂਡ ਤੋਂ ਤੁਹਾਨੂੰ।
ਉਹ ਟੋਕਰੀ ਉਹ ਤੇ ਟੰਗਣ ਵਾਲੀ
ਉਹ ਟੋਕਰੀ ਤਾਂ ਕੰਧ 'ਚ ਲਾਉਣ ਵਾਲੀ ਮਿਸਤਰੀ ਲਾ ਦੂਗਾ, ਵਿੱਚ ਭਾਂਡੇ ਚਿਣਿਆ ਕਰਾਂਗੇ, ਪਾਣੀ ਥੱਲੇ ਚਿਉਂ ਜਾਇਆ ਕਰੂਗਾ, ਟੋ ਉਹ ਸਟੈਂਡ ਸੁੱਕਾ ਰਹਿ ਜਾ ਕਰਕੇ ਭਾਂਡੇ ਸੁੱਕ ਜਾਇਆ ਕਰਨਗੇ।
ਰਸੋਈ 'ਚ।
ਵੈਰੀ ਗੁੱਡ, ਬਸ ਇਹਨਾਂ ਨੇ ਗੱਲ ਆਪਦੇ ਮੂੰਹੋਂ ਕੱਢਤੀ ਆ ਤੇ ਪੂਰੀ ਕਰਨੀ ਜੇ ਆਪਾਂ। ਲਓ ਜੀ, ਇਹਨਾਂ ਦੀਆਂ ਖਵਾਇਸ਼ਾਂ ਤੇ ਆਪਾਂ ਸੁਣ ਲੀਆਂ ਜੇ ਕੀ ਕੀ ਇਹ ਚਾਹੁੰਦੇ। ਬਾਕੀ ਇੱਕ ਗੱਲ ਦੱਸੋ, ਖਾਣ ਨੂੰ ਕੀ ਚਾਹੀਦਾ ਏ? ਜੋ ਤੁਸੀਂ ਕਹੋ ਹੈ, ਜੋ ਮਰਜ਼ੀ ਤਾਂ ਮੈਨਿਊ 'ਚ ਹੁੰਦਾ ਹੀ ਨਹੀਂ ਆ।
ਜੋ ਮਰਜ਼ੀ ਲਿਆ ਜੋ, ਜੋ ਮਰਜ਼ੀ ਲਿਆ। ਹੁੰਦਾ ਹੁੰਦਾ ਕਿ ਜੋ ਮ-
ਚੱਲ ਉਹ ਲਿਆ ਦਿਓ ਫਿਰ, ਜੇ ਬਾਹਲਾ ਕਹਿੰਦੇ ਆ ਤੇ ਅੰਬ ਲਿਆ ਦਿਓ।
ਕੀ? ਓਕੇ, ਮੈਂਗੋ ਐ ਮੈਂਗੋ।
ਲੈ ਹਾਂ, ਮੈਂਗੋ ਲਿਆ ਦਿਓ। ਜਿਹੜੇ ਤਾਂ ਚੂਸਣ ਵਾਲੇ ਆ ਉਹਨਾਂ ਦੇ ਕਹਿੰਦੇ ਜੀ ਆ, ਉਹਨਾਂ ਲਿਆਉਣੇ ਚਾਹੀਦੇ, ਜਿਹੜੇ ਚੀਰ ਕੇ ਖਾਈਦੇ ਉਹ ਲਿਆਇਆ ਜੋ।
ਹਾਂ, ਅੱਛਾ ਜੀ, ਓਕੇ ਜੀ, ਜਿਹਦੇ ਨਾਲ ਮੈਂਗੋ ਸ਼ੇਕ ਪਾਣਾ।
ਹਾਂ ਹਾਂ ਜੋ
ਲਓ ਜੀ, ਫਰਮਾਇਸ਼ਾਂ ਆ ਚੁੱਕੀਆਂ ਨੇ ਤੇ ਪੂਰੀਆਂ ਹੁਣ ਆਪਾਂ ਕਰਾਂਗੇ। ਵਾਹ ਜੀ ਵਾਹ, ਵਾਹ ਜੀ ਵਾਹ। ਲਓ ਜੀ, ਕੰਮ ਇੱਧਰ ਜੋਰਾਂ ਸ਼ੋਰਾਂ ਤੇ ਬੇਬੇ ਚੱਲੀ ਜਾਂਦਾ ਕੰਮ, ਓਕੇ ਰਿਪੋਰਟਾਂ ਨੇ ਸਭ
ਵਾਧੂ ਵਾਧੂ। ਹਾਂ ਹਾਂ, ਗੁੱਡ।
ਗੋਡੇ। ਸੋ ਲਓ ਜੀ, ਜਿੰਨੇ ਟਾਈਮ ਨੂੰ ਮੰਮੀ ਹੁਣੀ ਕਰਦੇ, ਮਮਾ ਫਿਰ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਜਿਹੜੀਆਂ ਤੁਸੀਂ ਫਰਮਾਇਸ਼ਾਂ ਕੀਤੀਆਂ ਨੇ ਉਹ ਆਪਾਂ ਪੂਰੀਆਂ ਕਰਦੇ ਹੁਣੇ।
ਹੂੰ, ਚਲੋ ਆਪਾਂ ਖੁਸ਼ ਹੀ ਰਹੀਦਾ।
ਖੁਸ਼ ਹੋ ਕੇ ਦਿਖਾ ਦਿਓ ਇੱਕ ਵਾਰੀ ਮਾੜਾ ਸਮਾਈਲ। ਬੇਬੇ ਤੂੰ ਵੀ ਇੱਕ ਵਾਰੀ ਸਮਾਈਲ ਕਰ ਦੇ।
ਵਧੀਆ ਲਿਆਇਆ ਜੋ, ਚੀਜ਼ਾਂ ਵੇਖ ਕੇ ਲਿਆਇਆ ਜੋ, ਕੋਈ ਐ ਜ਼ਰੂਰੀ ਨਹੀਂ ਆਪਾਂ ਨੂੰ ਮੋਟਾ ਲਿਆਇਆ ਜੋ, ਕਰੜਾ ਲਿਆਇਆ ਜੋ। ਹਾਂ, ਉਹ ਨਹੀਂ ਉਹ ਵੀ ਹਿੱਲੀ
ਬੇਬੇ ਨੂੰ ਨਾਲ ਹੀ ਨਾ ਲੈ ਜਾਈਏ।
ਲੈ ਜਾਓ ਬੇਬੇ ਨੂੰ ਨਾਲ।
ਸਟੈਂਡ ਜਿਹੜਾ ਉਹ ਮੋਟਾ ਜਿਹਾ ਲਿਆਇਆ ਜੋ, ਜਿਹਦੇ ਤੇ ਕੱਪੜੇ ਪੈ ਜਾਣ।
ਲਓ ਜੀ,
ਮਰਿਆ ਜਿਹਾ ਨਾ ਲਿਆਇਆ ਜੋ, ਜਿਹੜਾ ਤਾਂ ਤਾਂ ਲਾਉਣਾ ਉਹ ਵੀ ਵਾਹਵਾ ਲਿਆ, ਬਾਹਲਾ ਵੱਡੇ ਦੀ ਨਹੀਂ ਲੋੜ, ਜਿੰਨਾ ਕੁ ਲੱਗ ਸਕਦਾ ਉਹ ਤਾਂ ਮਿਣ ਕੇ ਲੈ ਜਾਓ, ਤਾਂ ਉਹਨਾਂ ਕੁ ਲੈ ਜਾਓ।
ਲਓ ਜੀ, ਜੋ ਫਰਮਾਇਸ਼ਾਂ ਕਰਤੀਆਂ ਤੇ ਹੁਣ ਆਪਾਂ ਪੂਰੀਆਂ ਕਰਾਂਗੇ।
ਹਾਂ।
ਲਓ ਵੀ ਸੱਜਣੋ, ਭਾਂਡੇ ਵਾਲੀ ਦੁਕਾਨ ਤੇ ਪਹੁੰਚ ਚੁੱਕੇ, ਕਿਉਂਕਿ ਆਪਣਾ ਸਾਰਾ ਸਿਸਟਮ ਮਿਲਣਾ ਜੀ ਇੱਥੋਂ।
ਹਾਂ, ਬਸ ਠੀਕ ਆ।
ਕੀ ਰਿਪੋਰਟ ਜੀ? ਓਕੇ ਮੇਰੇ ਵਧੀਆ ਵਾਲੇ ਨੇ ਸਾਰੇ ਨਾਲ,
ਓਕੇ ਆ ਜੀ।
ਇਹ ਵਧੀਆ ਹੈ, ਬਹੁਤ ਵਧੀਆ ਵਾ, ਭਾਰੇ ਵਾਲਾ ਹੈ।
ਪੈਸੇ ਵੱਲੋਂ ਵੀ ਵਧੀਆ।
ਪੈਸੇ ਵੱਲੋਂ ਵੀ ਬਹੁਤ ਵਧੀਆ।
ਇਹ ਚ ਵੀਰੇ ਸਾਢੇ ਤਿੰਨ ਕਿਲੋ ਟੰਗਿਆ ਜਾਂਦਾ।
ਇਹ ਵਜਨ ਇਹਦਾ ਹੁੰਦਾ,
ਹਾਂ, ਸਾਢੇ ਤਿੰਨ ਕਿਲੋ।
ਅੱਛਾ, ਵਜਨ ਇਹਦਾ।
ਅੱਛਾ ਅੱਛਾ, ਇਹਦਾ ਵਜਨ ਆ ਸਾਢੇ ਤਿੰਨ।
ਇਹਦਾ ਵਜਨ
ਇਹਦੇ ਟਾਇਰ ਨਹੀਂ ਹੈਗੇ?
ਇਹ ਹਲਕਾ ਆ।
ਇਹ 'ਚ ਟਾਇਰਾਂ ਦਾ ਵੀ
ਇਹ ਹੈਗਾ
ਹੂੰ।
ਇਹਦੇ 'ਚ ਮਤਲਬ ਟਾਇਰਾਂ ਦਾ।
ਇਹ ਹੈਗਾ ਜੀ ਪੰਦਰਾਂ ਸੌ ਦਾ, ਤੇ ਜਿਹੜਾ ਆਪਾਂ ਲੈਣ ਲੱਗੇ ਆ ਇਹ ਹੈਗਾ ਪੱਚੀ ਸੌ ਦਾ, ਪੱਚੀ ਛੱਬੀ ਸੌ ਦਾ ਹੈਗਾ।
ਆ ਵੈਸੇ ਹੈ ਕਹਿੰਦੇ ਚੌਵੀ ਸੌ ਦਾ, ਤੁਹਾਡੇ ਲਈ ਪੱਚੀ ਸੌ ਦਾ।
ਇਹ ਸੱਤ ਕਿਲੋ ਦਾ, ਤਿੰਨ ਕਿਲੋ ਦਾ ਆ।
ਹਾਂ, ਠੀਕ ਹੈ।
ਵਧੀਆ ਯਾਰ, ਕੱਲ ਨੂੰ ਟੁੱਟੂਗਾ, ਬਾਅਦ ਚੋਂ ਟੁੱਟ ਗਿਆ ਤੇ ਆਪਾਂ ਨੂੰ ਗਾਲਾਂ ਪੈਣੀਆਂ।
ਹਾਂ।
ਮੈਂ ਵੀਰ ਜੀ ਤੋਂ ਪੁੱਛਿਆ, ਮੈਂ ਗਾਰੰਟੀ ਹੈ? ਕਹਿੰਦੇ ਹੁੰਦਾ ਕੁਝ ਨਹੀਂ, ਗਾਰੰਟੀ ਹੈ ਨਹੀਂ।
ਚਲੋ ਠੀਕ ਹੈ ਜੀ, ਧੰਨਵਾਦ। ਆ ਆ ਹੈ ਆਜੋ ਪੂਰਾ
ਓਏ ਭਾਈ ਪੂਰਾ ਨਾ ਆਵੇ ਤਾਂ ਨੂੰ ਕਰਦੀ ਆਪਾਂ ਇਹਨੂੰ। ਦੂਜੀ ਤਰ੍ਹਾਂ ਕਰੋ ਯਾਰ, ਦੂਜੀ ਤਰ੍ਹਾਂ ਨਹੀਂ ਸਹੀ ਸੀਗਾ। ਹਾਂ ਹਾਂ
ਇੱਧਰ ਨੂੰ। ਮੈਨੂੰ ਤਾਂ ਸੇਮ ਹੀ ਲੱਗੀ ਜਾਂਦਾ ਸਾਰੇ ਪਾਸੇ ਯਾਰ। ਠੀਕ ਹੈ ਹੈ ਲਓ, ਪਰਫੈਕਟ ਹੋ ਗਿਆ ਜੀ ਕੰਮ, ਪੂਰਾ ਪੂਰਾ ਹੀ ਆਇਆ।
ਹਾਂ, ਫਿੱਟ ਆ ਗਿਆ ਪੂਰਾ ਇਹਦਾ।
ਲਓ ਜੀ ਹੀਰੇ ਹੀਰੇ ਦੀ ਗੱਡੀ ਦੀਆਂ ਨੰਬਰ ਪਲੇਟਾਂ ਇੱਥੇ ਪਈਆਂ ਹੀ ਰਹਿ ਗਿਆ, ਸਕ੍ਰੈਚ ਨਾ ਪੈ।
ਹੂੰ, ਕੱਪੜੇ ਸੁੱਕਣੇ ਤੇ ਪਾ ਦਿਆ ਕਰਨੇ ਆਪਾਂ। ਆਹੋ ਦੱਸੋ।
ਬਾ ਠੀਕ ਆ, ਕੁਆਲਿਟੀ ਗੁੱਡ ਜੇ।
ਗੁੱਡ
ਜੇ ਮਾੜਾ ਮੋਟਾ ਪ- ਪਾਣੀ ਨਾ ਚੋਇਆ ਥੱਲੇ ਫੇਰ ਵਾਪਸੀ। ਹੱਸ ਕੇ ਨਹੀਂ ਵਿਖਾਉਣਾ।
ਇਹ ਸਟੀਲ ਦਾ ਨਾ?
ਬਾਈ ਨੇ ਰੀਲ ਪਾ ਦਿੱਤੀ।
ਨਹੀਂ ਵੀਰੇ,
ਨਹੀਂ, ਕਿੰਨੇ ਦਾ ਕਹਿੰਦੇ ਤੁਸੀਂ?
ਇਹ ਵੀਰੇ ਤੇਰਾਂ ਸੌ ਦਾ।
ਤੇਰਾਂ ਸੌ ਦਾ ਠੀਕ ਆ। ਇਹਨੇ ਨ- ਨਜਾਇਜ਼ ਹੀ ਦੱਸਿਆ ਰੇਟ ਜਮਾ ਨਜਾਇਜ਼।
ਹਾਂ ਠੀਕ ਹੈ।
ਬਿਲਕੁਲ ਬਿਲਕੁਲ।
ਦੇ ਦਿਓ ਵੀਰੇ। ਲਓ ਜੀ, ਦੂਸਰੀ ਦੁਕਾਨ ਤੋਂ ਆ ਕੇ ਮਿਲਿਆ ਜੀ ਫਾਈਨਲੀ।
ਹਾਂ, ਕੁਛ ਇੱਕ ਇੱਕ ਅੱਧੀ ਹੋਰ ਵੀ ਚੀਜ਼ ਲੈ ਚਲੀਏ, ਖੁਸ਼ ਹੋ ਜਾਣਗੇ ਕਰਦੇ।
ਚੱਲ ਮਿਲ ਗਿਆ ਅੱਗੇ ਯਾਰ, ਪਤਾ ਹਨਾ, ਵੇਖ ਲਈ ਕੱਪ ਕੁੱਪ ਵੇਖ ਲਈਏ।
ਹੂੰ, ਵੇਖ ਲਓ ਨਾ। ਹੂੰ, ਹਨਾ ਆ ਕਿੱਥੇ ਲੈ ਆਏ ਜੀ?
ਉਹਦਾ ਇਹ ਫੈਕਟਰੀ ਨਿਕਲੀ।
ਹੂੰ,
ਉਹ ਦੁਕਾਨ ਅੱਗੋਂ ਲੱਗਦਾ ਇਹ ਵੀ ਛੋਟੀ ਜਿਹੀ ਦੁਕਾਨ, ਪਰ ਜਦੋਂ ਅੰਦਰ ਤੇ ਉਹ ਤਾਂ ਹੀ ਕਹਿੰਦੇ ਕਿਸੇ ਨੂੰ ਛੋਟਾ ਨਾ ਸਮਝੋ।
ਹਾਂ। ਹੂੰ
ਲਓ ਵੀ ਸੱਜਣੋ, ਤਾਮਾ ਜਾਮਾ ਪੂਰਾ ਰੱਖਿਆ ਪਿਆ। ਜਦੋਂ ਵੀ ਜਿਹੜੇ ਜੀਰੇ ਸ਼ਹਿਰ ਦੇ ਨੇ, ਜ਼ਰੂਰ ਆਇਓ।
ਹੂੰ
ਆਪਣੇ ਜਿਹੜਾ ਰਾਜਾ ਸਟੂਡੀਓ ਆ, ਜਿੱਥੇ ਟੈਕਸੀ ਸਟੈਂਡ ਆ, ਆਪਣਾ ਬੱਸ ਸਟੈਂਡ ਦੇ ਬਿਲਕੁਲ ਆਪੋਜ਼ਿਟ ਸਾਈਡ।
ਹੂੰ
ਕੀ ਨਾਂ ਜੀ ਵੀਰੇ ਆਪਣੀ ਸ਼ਾਪ ਦਾ? ਹੈ
ਰਾਜੂ ਬੱਤਾ ਸਟੋਰ।
ਰਾਜੂ ਬਰਤਨ ਸਟੋਰ।
ਰਾਜੂ ਜੀ ਸ਼ਰਮਾ ਰਹੇ ਨੇ ਯਾਰ। ਉਹ ਉਥੋਂ ਲੈ ਕੇ ਇੱਥੋਂ ਤੱਕ, ਇੱਥੋਂ ਲੈ ਕੇ ਉੱਥੋਂ ਤੱਕ, ਉਹ ਉੱਥੋਂ ਲੈ ਕੇ ਨਾ ਪਾਣੀ ਤੱਕ, ਇੱਧਰ ਪਾਣੀ ਤੱਕ ਲੈ ਕੇ ਆਓ।
ਹੂੰ ਹੂੰ
ਹਾਂਜੀ ਵੀਰ ਜੀ, ਉਹ ਭਰਾਵਾ ਸ਼ਰਮਾ ਰਿਹਾ ਮੁੰਡਾ।
ਵੈਸੇ ਸੋਹਣਾ ਹੀ ਜਾਗਣਾ।
ਜਾਗਾ ਸਾਰੇ ਸੋਹਣੇ ਇੱਧਰ।
ਹੂੰ,
ਵੀਰੇ ਇਹਦੀ ਕੀ ਲੋੜ ਸੀ ਯਾਰ?
ਚ ਰਹਿਣ ਦੋ ਫਿਰ।
ਇਹ ਤਾਂ ਵੀਰ ਜੀ ਇਹ ਗਲਤ ਗੱਲਾਂ ਇਹਦੇ ਇਹ ਤੇ ਮੈਂ ਕਿਹਾ ਸੀ, ਤੁਸੀਂ ਸੀਰੀਅਸ ਲੈ ਗਏ।
ਨਹੀਂ ਨਹੀਂ, ਲੈ ਲਓ ਲੈ ਲਓ ਕੋਈ ਅਸੀਂ ਅਸੀਂ ਤਾਂ ਮਜ਼ਾਕ ਕਰਦੇ।
ਠੀਕ ਹੈ ਜੀ। ਜੇ ਆਪਾਂ ਨੂੰ ਆਪ ਨੂੰ ਅੱਡ ਉੱਡ ਹੋਣਾ ਪਿਆ ਨਾ, ਕਈ ਲੜਾਈ ਪੈ ਜਾਂਦੀ ਘਰੇ, ਮੋਟਰ ਤੇ ਜਾ ਕੇ ਆਪਾਂ ਸੋਜੀ ਸੋਜੀ ਬਣਾ ਸਕਦੇ ਆ ਨਾ।
ਜਮਾ ਓਕੇ ਰਿਪੋਰਟ। ਲਓ ਜੀ, ਸੌਂ ਜਾਣ ਨੂੰ। ਲਓ ਵੀ ਸੱਜਣੋ, ਸਮਾਨ ਸਾਰਾ ਆਪਾਂ ਰੱਖ ਲਿਆ ਜੇ ਮਗਰ ਸੀਟ ਤੇ। ਵਾਵਾ ਹਾਲੇ ਸ਼ੁਕਰ ਆ ਪੂਰਾ ਆ ਗਿਆ, ਸਾਨੂੰ ਆਏ ਸੀ ਪੂਰਾ ਨਹੀਂ ਆਉਣਾ। ਸੋ ਆਪਾਂ ਲਈਆਂ ਇਹ ਟੋਟਲ ਚਾਰ ਚੀਜ਼ਾਂ ਲਈਆਂ। ਘਰਦਿਆਂ ਦੇ ਰਿਐਕਸ਼ਨ ਦੇਖਾਂਗੇ, ਖੁਸ਼ ਹੁੰਦੇ ਆ ਕਿ Mango mango.
ਇੱਕ ਚੀਜ਼ ਰਹਿ ਗਈ।
ਲਓ ਵੀ ਸੱਜਣੋ, ਪਹੁੰਚ ਚੁੱਕੇ ਆ ਘਰ ਦੇ ਬਾਹਰ ਤੇ ਘਰਦਿਆਂ ਨੂੰ ਸਮਾਨ ਸਾਰਾ ਦਿਖਾਉਣੇ ਆ ਤੇ ਉਹਨਾਂ ਦੇ ਫਿਰ ਰਿਐਕਸ਼ਨ ਦੇਖਦੇ ਕੀ ਕਿੰਨੇ ਕੁ ਖੁਸ਼ ਹੁੰਦੇ ਆ, ਕਿੰਨੇ ਕੁ ਨਹੀਂ ਹੁੰਦੇ, ਉਹ ਆਪਾਂ ਅੱਗੇ ਵੇਖਦੇ। ਮੰਮੀ ਨੇ ਸੱਚ ਹੁਣ ਤੱਕ ਆਪਦਾ ਸੂਟ ਵੀ ਕੱਢ ਲਿਆਉਣਾ। ਆਓ ਜੀ, ਕਰਤੀ ਅਨਬਾਕਸਿੰਗ।
Bye
ਹਾਂਜੀ ਕੀ?
bye bye.
ਅੱਜ ਅੱਜ ਖੁਸ਼ ਆ ਸਾਰੇ ਜਾਣੇ ਹੈ।
Good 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 good.
ਅੱਜ ਅੱਗੇ ਗਾਲਾਂ ਕੱਢ ਦਿੰਦੇ ਕੋਈ ਵੀ ਚੀਜ਼। ਲਓ ਜੀ, ਸਾਰਿਆਂ ਨਾਲੋਂ ਪਹਿਲਾਂ ਆਪਾਂ ਦਿਖਾਉਣੇ ਆ ਜਿਹੜਾ ਸਿਸਟਮ। ਆਓ ਵੀ,
ਇਹ ਇਹੋ ਜਿਹਾ ਹੀ ਹੁੰਦਾ।
ਲਓ ਭੈਣ ਜੀ, ਆ ਖੋਲ ਹੀ ਦੇਵਾਂ ਮਮਾ।
ਹਾਂ, ਲਿਆਓ ਲਿਆਓ ਵੀਰ ਜੀ, ਲਿਆਓ ਭੈਣ।
ਖੋਲ।
ਇਹ ਮਿਣ ਲਿਆ ਸੀ ਨਾ, ਇੰਨਾ ਹੀ ਆ।
ਹਾਂ ਹਾਂ, ਮਿਲ
ਏਡਾ ਹੀ ਹੁੰਦਾ ਬਸ, ਏਡਾ ਹੀ ਹੋਣਾ। ਹਾਂ ਹਾਂ
ਬਸ ਠੀਕ ਆ, ਸ਼ੁਕਰ ਆ।
ਠੀਕ ਆ ਜੀ, ਕਿੱਦਾਂ ਲੱਗਾ?
ਹਾਂ, ਵਧੀਆ।
ਬਹੁਤ ਵਧੀਆ, ਬਹੁਤ
ਇਹਨੇ ਐਸ ਲੋਕ ਲੱਗ ਜਾਣਾ ਟੇਢੇ ਲੋਕ। ਹਾਂ, ਵਧੀਆ।
ਆ ਸਾਰਾ ਸਮਾਨ ਦਿਖਾ ਕੇ ਫਿਰ ਜਿਹੜਾ ਮੰਮੀ ਨੇ ਸੂਟ ਕੱਢਿਆ ਐਡਾ ਸੋਹਣਾ, ਉਹ ਦਿਖਾਵਾਂਗੇ। ਓਕੇ ਆ, ਸੋਹਣਾ ਆ,
ਓਕੇ।
ਬਹੁਤ ਸੋਹਣਾ।
ਹਾਂ, ਬਹੁਤ ਸੋਹਣਾ।
Very good.
ਓ ਓ ਜੀ, ਓ ਜੀ, ਓ ਜੀ,
ਚੇਂਜ ਪਾਕ ਡਮ ਡਮ। ਲਓ ਜੀ,
ਆਹ ਤਾਂ ਉਦੋਂ ਵਧੀਆ ਕੰਮ ਸੀ।
ਆਹ ਤਾਂ ਬਹੁਤ ਸੋਹਣਾ।
ਸ਼ੁਕਰ ਹੋਏ ਘਰ ਦੇ ਵੀ ਕਦੇ ਖੁਸ਼ ਹੋਏ।
ਹਾਂ।
ਆਹ ਬਹੁਤ ਇਹ ਮੋਟਾ ਮੋਟਾ ਆ।
ਨਹੀਂ ਤੇ ਜੇ ਚੱਜ ਦਾ ਕੰਮ ਕਰੋ ਤੇ ਘਰ ਦੇ ਖੁਸ਼ ਹੀ ਹੁੰਦੇ ਆ।
ਇਹ ਅੱਜ ਤੇ ਅਸੀਂ ਵਧੀਆ ਕੰਮ ਕੀਤੇ ਆ ਨਾ,
ਹਾਂ
ਹਾਂ, ਅੱਜ ਤਾਂ ਬਹੁਤ।
ਗੁੱਡ ਕੰਮ ਕੀਤੇ ਬੇਬੇ।
ਹਾਂ, ਆਹ ਤਾਂ ਬਹੁਤ ਸੋਹਣਾ ਕੰਮ ਕੀਤਾ।
ਚੱਲ ਹੁਣ ਆਏ ਕਿਤੇ ਆਉਣਾ ਜਾਣਾ ਹੁੰਦਾ ਬੰਦਾ ਕੱਪੜੇ ਕੁੱਪੜੇ ਪਾ ਕੇ ਲਿਆ।
ਹੂੰ
ਹੈਗਾ ਵੀ ਹੈਗਾ ਵੀ ਵਧੀਆ, ਡਬਲ ਆ ਹਨਾ,
ਲਓ, ਨਾਲੇ ਟਾਇਰਾਂ ਵਾਲਾ ਹੀ
ਹਾਂ
ਡਬਲ ਆ।
ਵਧੀਆ ਵਾਲਾ ਲੈ ਕੇ ਆਂਦਾ।
ਹਾਂ, ਬਹੁਤ ਕੱਪੜੇ ਚ ਆ ਜਾ ਕਰਨਗੇ।
ਹਾਂ ਹਾਂ ਹਾਂ, ਆਈ
ਇਹ ਆਓ ਚੱਕ, ਇਹ ਆਓ ਚੱਕ।
ਹਾਂ, ਵੱਡਾ ਹੀ ਆ। ਹਾਂ, ਵੱਡਾ ਹੈ।
ਠੀਕ ਹੈ ਜੀ।
ਹਾਂ, ਇਹ ਤਾਂ ਹਾਂ।
ਹਾਂ ਹਾਂ, ਵਧੀਆ ਵਧੀਆ। ਆਹ ਤਾਂ ਬਾਹਲਾ ਹੀ ਸੋਹਣਾ ਕੰਮ ਕੀਤਾ।
ਹੋਰ ਵੀ ਕੁਛ ਲਿਆਂਦਾ?
ਯੈਸ ਯੈਸ ਯੈਸ।
ਹੋਰ ਕੀ ਲਿਆ?
ਕੀ ਹੋ ਸਕਦਾ?
ਕਿਤੇ ਕੇਲੇ ਦਾ ਨੀ ਚੱਕ ਲਿਆ?
ਹੱਥ ਲਾ ਕੇ ਵੇਖੀ ਥੱਲੇ ਕੀ ਆ?
ਸਰ ਕੀ ਗੜਵਾ ਜਿਹਾ ਬਾਹਲਾ ਹੀ ਸੋਹਣਾ ਇਹ ਤਾਂ।
ਹੈ
ਇਹ ਤਾਂ ਗੜਵਾ ਜਿਹਾ ਹੈ ਕੋਈ।
ਗੜਵਾ ਹੈ, ਇਹ ਗੜਵਾ ਨਹੀਂ ਹੈ।
ਕੜਾਈ ਹੈ, ਕੜਾਈ ਹੈ, ਨਿੱਕੀ ਜੀ, ਕਿੱਡੀ ਸੋਹਣੀ ਲੈ। ਨਿੱਕੀ ਜੀ ਕੜਾਈ ਹੈ।
ਤੇ ਇੱਕ ਸੱਜਣੋ ਆਹ ਦਿਖਾ ਦਈਏ, ਇਹ
ਹੂੰ
ਆ ਆ ਕੜਾਈ ਹੈ।
ਇਹ ਆਪਾਂ ਕਰਦ ਲੈ ਕੇ ਆਂਤੀ।
ਕਰ ਖਾ
ਉਹ ਵੇਂਦੇ ਪਏ ਇਹ ਇਹ
ਟੈਂ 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 ਟੈਂ।
ਹਾਂ, ਆਹੀ ਕਹਿੰਦੀ ਸੀ।
ਕਰ ਵੱਡੀ ਆ।
ਹਾਂ, ਉਹ ਜਿਹੜਾ ਐ ਕੱਟਣ ਵਾਸਤੇ ਦਿਖਾ।
ਆ ਕੱਟਦਾ ਹੁੰਦਾ। ਹਾਂ, ਆ ਵੇ, ਆ ਕੜਾਈ ਵੀ ਕਿੱਡੀ ਸੋਹਣੀ ਆ।
ਲਓ ਜੀ, ਆਹ ਜਿਹੜੀ ਆਪਾਂ ਬੇਬੇ
ਆ ਕੜਾਈ ਬਹੁਤ ਸੋਹਣੀ ਆ। ਕੜਾਈ ਕਿੱਡੀ ਸੋਹਣੀ ਕਰ ਦੋ, ਇਹ ਤਾਂ ਕਾ- ਜਾਂਦਾ ਕੱਟਣ।
ਤੁਸੀਂ ਇਹ ਵੇਖੋ ਤੇ ਕੜਾਈ ਉਧਰ ਵਿਖਾਈਏ। ਕੜਾਈ ਉਧਰ ਵਿਖਾਓ।
ਆਹ ਆਹ ਕੜਾਈ ਤੁਸੀਂ ਆਹ ਕਰ ਵੇਖੋ।
ਮੈਂ ਵੇਖੀ ਇਹ ਫੱਟੀ ਤੇ ਕੱਟਣ
ਲਓ ਜੀ, ਆਹ ਚੈੱਕ ਕਰੋ ਭੈਣ ਜੀ
ਹਾਏ, ਕਿੰਨੀ
ਵਾਲਾ।
ਕਿਵੇਂ।
ਭਾਰੀ ਆ ਨਾ,
ਹੂੰ
ਹਾਂ, ਫੱਟੀ ਤੇ ਕੱਟਣ ਵਾਲਾ ਤੇ ਬਾਈ
ਬਹੁਤ ਹੀ ਭਾਰੀ ਆ ਇਹ ਤਾਂ।
ਹੂੰ ਲਿਆ, ਠੀਕ ਆ ਨਾ?
ਪਰ ਸੋਹਣੀ ਕਿੱਡੀ ਆ।
ਹਾਂ, ਆਹੀ ਕਹਿੰਦੀ ਸੀ ਮੈਂ।
ਹਾਂ, ਆ ਬਹੁਤ ਠੀਕ ਕੱਟ ਜਾ ਵੇਚਣ।
ਹਾਂ, ਇਹਦੇ ਨਾਲ ਜਿਹੜਾ ਹੂੰ
ਨਿੱਕੀਆਂ ਤਾਂ ਹੈਗੀਆਂ ਸੀ, ਤਿੱਖੀ ਵੀ ਆ ਨਾ।
ਇਹ ਨਾ ਚੱਲ।
ਹਾਂ
ਹਾਂ, ਆਵੇ ਵੀ ਜੇ ਫੱਟੀ ਤੇ ਕੱਟਣ ਵਾਲੀ ਆ ਨਾ ਇਹ।
ਉਹ ਤਾਂ ਦੋ ਹੈਗੀਆਂ।
ਹਾਂ, ਫੱਟੀ ਤੇ ਕੱਟਣ ਵਾਲੀ ਆ, ਫੱਟੀ ਤੇ ਕੱਟਣ ਵਾਲੀ ਆ। ਨਹੀਂ, ਆ ਸੋਹਣਾ ਸਟੈਂਡ ਆ ਵੀ, ਆ ਵੀ ਮੋਟਾ ਡਬਲ ਲੱਗਦਾ, ਉਹ ਵੀ ਟਾਇਰ ਲੱਗੇ ਰੋੜ ਕੇ ਮਰਜ਼ੀ ਜਿੱਥੇ ਮਰਜ਼ੀ ਕਰ ਲੋ।
ਹਾਂ।
ਇਹ ਰਹੇ ਹੈ ਆਪਕੇ ਮੈਂਗੋ।
ਦੂਜੇ ਆ ਚ ਕੱਟਣ ਵਾਲੀ
ਲਓ ਜੀ ਅੰਬ।
ਯਾਰ ਮੰਮਾ ਉੱਥੇ ਹੈ ਨਹੀਂ ਖੱਟੇ ਅੰਬ, ਨਹੀਂ ਆਉਂਦੇ ਨਹੀਂ ਆ।
ਆ ਹੈ ਨਹੀਂ ਹੁਣ।
ਖੱਟੇ ਨਹੀਂ, ਇਹ ਵੀ ਮਿੱਠੇ ਹੁੰਦੇ ਆ।
ਉਹ ਆਏ ਤੇ ਲਿਆਈ ਦੇਬੋ।
ਲੈ ਮੈਂ ਤੇ ਪਹਿਲਾਂ ਦੋ ਕਿਲੋ ਕਰਾਏ, ਮੈਂ ਕਿਹਾ ਦੋ ਕਿਲੋ ਕਰ ਦੋ।
ਨਹੀਂ ਨਹੀਂ, ਹੁਣ ਹੈ ਨਹੀਂ, ਆਏ ਤੇ ਹੀ ਆ।
ਉਹ ਕਹਿੰਦਾ ਉਹ ਕਹਿੰਦਾ ਵੀਰੇ ਇਹ ਤੇ ਸਾਡੇ ਕੋਲ ਦੂਸਰੇ ਹੀ ਆ।
ਨਹੀਂ ਨਹੀਂ, ਇਹ ਵੀ ਇਹ ਵੀ ਮਿੱਠੇ ਹੁੰਦੇ ਆ ਅੰਬ।
ਮੈਂ ਕਿਹਾ ਫਿਰ ਤੁਸੀਂ ਕਿਲੋ ਹੀ ਦਿਓ ਮੈਨੂੰ।
ਨਹੀਂ ਨਹੀਂ, ਇਹ ਵੀ ਆਪ ਦੇਬੋ ਹੈ ਜਿਹੜੇ ਆਈ। ਉਹ ਖੱਟੇ ਹੈ ਨਹੀਂ ਆਣੇ।
ਮੈਨੂੰ ਇਹ ਚੱਕਰ, ਮੈਂ ਘਰੋਂ ਨਾ ਗਾਲਾਂ ਪੈ ਜਾਣ, ਕਹਿਣ ਕਿ
ਹੂੰ
ਨਹੀਂ ਨਹੀਂ, ਉਹ ਖੱਟੇ
ਖੱਟੇ ਅੰਬ ਨਹੀਂ ਲੈ ਕੇ ਆਇਆ।
ਲੈ, ਅੰਬ ਹੀ ਚਾਰ ਲਿਆਇਆ ਗਣਤੀ ਤੇ ਮੈਂ ਕਿਹਾ ਉਦਣ ਦੇ ਗਏ ਅੰਬ ਪਤਾ ਨਹੀਂ ਕਿੰਨੇ ਕੁ ਲਿਆਊਗਾ, ਚਾਰ ਕੀ ਅੰਬ ਲਿਆ।
ਹੈ ਨਹੀਂ। ਨਹੀਂ, ਉਹ ਦੇਬੋ ਵੀ ਲਿਆਈ।
ਡੇਢ ਸੌ ਨੂੰ ਕਿਲੋ ਹੀ,
ਲਾਸਟ ਤੇ ਬੇਇੱਜ਼ਤੀ ਹੋ ਗਈ ਨਾ ਅਹ, ਡੇ-
ਖੱਟੇ ਮਿਲਦੇ ਹੀ ਨਹੀਂ, ਖੱਟੇ ਮਿਲਦੇ ਹੀ ਨਹੀਂ।
ਡੇਢ ਸੌ ਰੁਪਏ ਕਿਲੋ।
ਸਾਰੇ ਚੰਗੇ ਕੰਮ ਕਰਕੇ ਲਾਸਟ ਤੇ।
ਪੈ ਗਿਆ ਯਾਰ। ਆ ਆ ਤਾਂ ਹੀ ਕਹਿੰਦੇ ਤੁਸੀਂ ਸੌ ਚੰਗੇ ਕੰਮ ਕਰ ਲਓ, ਇੱਕ ਕੰਮ ਮਾੜਾ ਕਰ ਲਓ ਤੇ ਬਸ।
ਉਹ ਕਹਿਣਾ ਹੁੰਦਾ ਜਿਹੜਾ ਮਾੜਾ ਕੰਮ ਆ।
ਅਸੀਂ ਤਾਂ ਪਤਾ ਕੀ ਗੱਲ, ਅਸੀਂ ਤਾਂ ਵੱਧ ਨਹੀਂ ਲੈ ਕੇ ਆਏ, ਅਸੀਂ ਕਿਹਾ ਉਹਨਾਂ ਕਹਿਣਾ ਸਾਰੇ ਹਰੇ ਚੁੱਕ ਲਿਆਏ ਆ।
ਹਾਂ, ਤੇ ਇਹ ਕਹਿੰਦੇ ਖੱਟੇ ਨਹੀਂ ਲੈ।
ਨਹੀਂ, ਆ ਹੁਣ ਮਿਲਦੇ ਹੀ
ਹਾਂ।
ਚੱਲ ਕੋਈ ਨੀ, ਹੁਣ ਵਾਪਸ ਮੁੜ ਜਾਓ,
ਐ ਜੇ,
ਚਾ
ਹੁਣ ਲੈ ਆਓ ਜਾ ਕੇ ਹਰੇ।
ਹੁਣ ਐ ਜੇ ਮਿਲਦੇ
ਵਾਹ, ਤੂੰ ਮੜਿਆ ਮੜਿਆ, ਉਰੇ ਆਓ। ਨਹੀਂ ਸੱਜਣੋ, ਆ
ਹੂੰ।
ਹੁਣ ਐ।
ਤੁਹਾਨੂੰ ਦਿਖਾਈਏ।
ਲੈ ਇਹਨਾਂ ਵਿਹਲਾ ਅੰਬਾਂ ਦੇ ਚਾਰ ਚ ਸਾਰੇ ਕੱਢ ਲਿਆ।
ਮੈਂ ਉਦੋਂ ਦੀ ਲੱਗੀ ਪਈ ਆ, ਮੈਂ ਕਿਹਾ ਪੂਰਾ ਕਰਨਾ ਹੀ ਆ।
ਲਓ ਜੀ, ਆ ਫੁੱਲ ਵੇਖੋ, ਓਏ ਹੋਏ ਹੋਏ, ਬੜਾ ਸੋਹਣਾ। ਅੱਛਾ, ਆ ਘੇਰਾ ਵੀ। ਲਓ ਜੀ, ਆ ਫੁੱਲ ਬੂਟੀਆਂ ਚੈੱਕ ਕਰੋ।
ਇਹ ਆਏ
ਲਓ ਵੀ ਸੱਜਣੋ,
ਇੰਨਾ ਔਖਾ ਵੀ ਨਹੀਂ ਹੈ, ਜਿਹਨੂੰ ਨਹੀਂ ਵੀ ਆਉਂਦਾ ਨਾ ਕੱਢਣਾ, ਉਹ ਵੀ ਕੱਢ ਸਕਦਾ ਵਾ ਆਪਦੀ ਰੀਝ।
ਆਹ ਸਾਰਾ ਸੂਟ ਹੀ। ਹਾਲੇ ਕਿੰਨੇ ਟਾਈਮ 'ਚ ਮੰਮਾ ਇਹ ਸੂਟ ਕੱਢਿਆ ਤੁਸੀਂ?
ਇਹ ਮੈਨੂੰ ਲੱਗਦਾ ਦੋ ਤਿੰਨ ਘੰਟਿਆਂ ਚ ਕੱਢ ਲਿਆ।
ਬੇਬੇ, ਮੰਮੀ ਤਾਂ ਬਹੁਤ ਫਾਸਟ ਸੂਟ ਕੱਢ ਲੈਂਦੇ ਆ।
ਹਾਂ, ਤੇ ਲੱਗੀ ਰਹਿੰਦੀ ਆ, ਤਿੰਨ ਵੱਜ ਗਏ ਆ ਉਧਰ ਵੀ। ਮੋਰ ਪਾਵੇ ਪੈਰ, ਸੱਪ ਜਾਵੇ ਖੁੱਡ ਨੂੰ, ਬਗਲਾ ਭਗਤ ਚੁੱਕ ਲਿਆਵੇ ਡੱਡ ਨੂੰ, ਡੱਡ ਦੀਆਂ ਲੀਹੀਆਂ ਨੂੰ ਕੌਣ ਮੋੜਦਾ, ਕੱਸੀ ਉੱਤੇ ਬੈਠ ਕੇ ਪਿੱਤ ਜੋੜਦਾ, ਗੁਲਾਬੀ ਵੇ ਗੁਲਾਬੀ ਮੈਨੂੰ ਲਿਆ ਦੇ ਪੱਟ ਵੇ, ਕੱਢਾਂ ਫੁਲਕਾਰੀਆਂ ਮੱਲਾਵਾਂ ਝੱਟ ਵੇ।
ਹਾਂਜੀ। ਹੂੰ। ਹਾਂ। ਹੂੰ। ਐ ਕੱਢਾਂ ਫੁਲਕਾਰੀਆਂ ਮੈਂ ਲਾਵਾਂ ਝੱਟ ਵੇ, ਬੜੇ ਸੋਹਣੇ।
ਫੁਲਕਾਰੀ ਵੀ, ਮੈਂ ਫੁਲਕਾਰੀ ਦਾ ਵੀ ਸੂਟ ਕੱਢਿਆ, ਉਹ ਜਿਹੜਾ ਤੈਨੂੰ ਹਰਮਨ ਸਾਰਿਆਂ ਨਾਲੋਂ ਜ਼ਿਆਦਾ ਪਸੰਦ ਆ, ਜਦੋਂ ਮੈਂ ਪਾਉਣੀ ਨੀ ਪੀਲਾ ਜਿਹਾ, ਉਹ ਵੀ ਵਿਖਾਵਾਂਗੇ।
ਮੰਮੀ, ਅੱਛਾ, ਉਹ ਜਿਹੜਾ ਦਿਖਾਵਾਂਗੇ, ਹਲੇ ਬੜੀਆਂ ਚੀਜ਼ਾਂ ਨੇ, ਹੌਲੀ ਹੌਲੀ ਕਰਕੇ ਤੁਹਾਨੂੰ ਵਾਰੀ ਵਾਰੀ
ਹਾਂ, ਬਹੁਤ ਮਿਹਨਤ।
ਨਹੀਂ, ਆ ਵਧੀਆ ਸੁਣਾਉਣਾ
ਦਿਖਾਵਾਂਗੇ। ਅਨਬਾਕਸਿੰਗ ਕਰ ਦਿੱਤੀ ਜਾਵੇ ਜੀ। ਇਹ ਆਓ ਚੱਕੋ। ਲਓ ਵੀ।
ਆਵੇ ਨੂੰ ਭਾਂਡੇ।
ਇਹ ਤੇ ਵੈਸੇ ਬੜੇ ਪਹਿਲਾਂ ਤੋਂ ਲੈ ਆਉਣਾ ਚਾਹੀਦਾ ਸੀ, ਪਰ ਲੇਟ ਹੋ ਗਿਆ।
ਮੇਰਾ ਵੀ ਇਹ ਜਿਹਾ ਝੱਗਾ ਕੱਢ ਕੇ ਦੇਣਾ, ਆਪਦੇ ਕੱਢ ਕੇ ਪਾਈ ਜਾਂਦੀ, ਮੈਨੂੰ ਵੀ ਕਿਤੇ ਕੱਢ ਕੇ ਦੇ ਦਿਆ ਕਰ।
ਠੀਕ ਆ, ਹੁਣ ਬੇਬੇ ਅਗਲੀ ਵਾਰੀ ਤੇਰੀ ਆ ਤੈਨੂੰ।
ਹਾਂ ਹਾਂ, ਮੈਨੂੰ ਵੀ ਤੂੰ ਕਹਿ।
ਤੇ ਕੋਈ ਨਾ, ਲਓ ਜੀ, ਇਹਨਾਂ ਦਾ ਆਪਸ ਮਸਲਾ ਚੱਲਦਾ ਰਹਿਣਾ। ਸੋ ਆ ਜਿਹੜੇ ਸੋਹਣੇ ਸੋਹਣੀਆਂ ਕਢਾਈਆਂ ਕੱਢੀਆਂ ਤੇ ਇਹ ਇਹਨਾਂ ਨੂੰ ਲੱਗੇ ਰਹਿਣ ਦੇ, ਲੱਗਾ ਰਹਿਣ
ਸਿੰਧੀ ਤੋਂ ਨਹੀਂ ਮੈਂ ਕੱਢਣਾ, ਉਹਦਾ ਪੁਰਾਣਾ ਅਗਲਾ ਐ ਜਿਹਾ ਕੱਢਣਾ ਨਵਾਂ ਨਵਾਂ ਬਸ।
ਠੀਕ ਆ।
ਲੱਗੇ ਰਹਿਣ ਦਿਓ ਤੁਸੀਂ।
ਹਾਂ, ਐ ਜਿਹਾ ਕੱਢ ਕੇ ਦੇ।
ਸੋ ਜੇ ਵਲੌਗ ਵਧੀਆ
ਰੀਬਨ ਦਾ
ਹਾਂ, ਰਿਬਨ ਦਾ ਕੱਢ ਕੇ, ਐ ਜਿਹਾ ਕੱਢ ਕੇ ਦੇ।
ਲੱਗਾ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜੋ ਵੀ ਹੁੰਦਾ ਸਭ ਕੁਝ ਕਰ ਦਿਓ।
ਇਹ ਤਾਂ ਸੌਖਾ ਹੀ ਆ ਸਗੋਂ।
Thank you so much, ਬਹੁਤ ਸਾਰਾ ਪਿਆਰ ਸਤਿਕਾਰ।
ਹਾਂ, ਨਹੀਂ, ਮੈਂ ਸਿੰਧੀ ਦਾ ਨਹੀਂ, ਮੈਂ ਤਾਂ ਐ ਜਿਹਾ ਬਸ ਇੱਕ ਕੱਢ ਦੇ।
ਸਤਿ ਸ੍ਰੀ ਅਕਾਲ ਜੀ।